ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਡੇ ਛੋਟੇ ਜਿਹੇ ਪਰਿਵਾਰ ਦਾ? ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਆਏ ਹਾਂ ਬੱਚਿਆਂ ਦੇ ਨਾਲ, ਫੱਟੇ ਚੱਕੀ ਜਾਂਦੇ ਆ, ਗਰਮ ਹੋ ਪੁੱਤ। ਅੱਜ ਬੱਚਿਆਂ ਦੀਆਂ ਸਕੂਲ 'ਚ ਹੋ ਗਈਆਂ ਛੁੱਟੀਆਂ, ਚੱਲੇ ਆ ਰੈਸਟੋਰੈਂਟ ਦੇ ਉੱਪਰ, ਪਰ ਕਹਿੰਦੇ ਪਹਿਲਾਂ ਕੁਝ ਖਾ ਕੇ ਜਾਣਾ। ਮੈਂ ਚਲੋ ਅੱਜ ਬੱਚਿਆਂ ਦੀ ਡਿਮਾਂਡ ਤੇ ਨੂਡਲ, ਨਿਆਣਿਆਂ ਦੀ ਡਿਮਾਂਡ ਤੇ ਨੂਡਲ ਖਾਧੇ ਜਾਂਦੇ ਨੇ। ਨੂਡਲ ਬਹੁਤ ਪਸੰਦ ਕਰਦੇ ਇੰਡੀਆ ਵਾਂਗੂ। ਇੰਡੀਆ ਵਰਗਾ ਟੇਸਟ ਤਾਂ ਨਹੀਂ ਹੈਗਾ, ਪਰ ਹੈ ਵਧੀਆ ਹੁੰਦੇ ਨੇ, ਬਹੁਤ ਵਧੀਆ। ਖਾਣੇ ਨੂੰ ਮਾੜਾ ਨਹੀਂ ਕਹਿੰਦੇ ਆਪਾਂ। ਇੱਥੇ ਆਪਣੇ ਹਿਸਾਬ ਨਾਲ ਹੀ ਥਾਈਲੈਂਡ ਦੇ ਨੇ ਜਿਨ੍ਹਾਂ ਨੇ ਰੈਸਟੋਰੈਂਟ ਆ। ਆ ਵੀ ਨੀਟੂ, ਪਹਿਲਾਂ ਪੁੱਤ ਖਾ ਤਾਂ ਲੈ। ਚਲੋ ਜੀ, ਖਾ ਕੇ ਫਿਰ ਮਾਰਕੀਟ ਘੁਮਾਉਂਦੇ ਹਾਂ, ਨਾਲੇ ਘੁੰਮਦੇ ਹਾਂ। ਅਸੀਂ ਆਏ ਹਾਂ, ਕਾਫੀ ਵੱਡਾ ਮਾਲ ਹੈ, ਫਿਰ ਤੁਹਾਨੂੰ ਵੀ ਨਾਲ ਘੁਮਾਉਂਦੇ ਹਾਂ। ਪੇਟ ਪੂਜਾ ਹੋ ਫੁੱਲ। ਇੱਥੇ ਹੈਗਾ ਮਾਲ, ਪਿੱਛੇ ਸ਼ਾਪਿੰਗ ਮਾਲ ਹੈ। ਫਿਰ ਉੱਥੇ ਤੁਹਾਨੂੰ ਦਿਖਾਉਂਦੇ ਹਾਂ, ਕਾਫੀ ਵੱਡਾ ਮਾਲ ਹੈ। ਇੱਥੇ ਕਾਫਲੈਂਡ ਕਹਿੰਦੇ ਆ ਇਹਨੂੰ। ਅੱਛਾ, ਮੈਨੂੰ ਤੈਨੂੰ ਵੀ ਦਿਖਾ ਦਈਏ।
ਅਰੇ ਮੈਨੂੰ।
ਹਾਂ, ਨੀਟੂ ਦੇ ਨਾਲ ਮੱਖੀ ਵੀ ਘੁੰਮਦੀ ਹੈ। ਨਾ ਤੇ ਨਹੀਂ, ਮਾਰਕੀਟ ਦੇ ਵਿੱਚ ਕਾਫੀ ਚੀਜ਼ਾਂ ਨੇ, ਬੈਂਕ ਵੀ ਆ, ਲੋਟੋ ਵੀ ਆ, ਕਿਓਸਕ ਜਿਹਨੂੰ ਕਹਿੰਦੇ ਆਪਾਂ, ਸਾਰਾ ਸਮਾਨ, ਸਿਗਰਟਾਂ ਵਗੈਰਾ, ਕਾਰਡ ਫੋਨ ਦੇ ਸਾਰਾ ਕੁਝ ਮਿਲ ਜਾਂਦਾ। ਬੇਕਰਾਈ ਵੀ ਆ, ਫੁੱਲਾਂ ਵਾਲੀ ਦੁਕਾਨ ਵੀ ਆ, ਜਿਹੜੀ ਮੇਰੀ ਸਾਰਿਆਂ ਨਾਲੋਂ ਵਧੀਆ ਮਨਪਸੰਦ ਆ। ਇੰਡੀਆ ਵਾਲੇ ਡੋਡੇ ਵੀ ਮਿਲਦੇ ਆ, ਡੋਡਿਆਂ ਦੇ ਫੁੱਲ ਵੀ ਮਿਲਦੇ ਆ। ਲਾਟਰੀ ਪਾਉਣੀ ਹੈ, ਲਾਟਰੀ ਪਾ ਸਕਦੇ ਆ, ਕਿਸਮਤ ਅਜ਼ਮਾ ਸਕਦੇ ਆ, ਪਰ ਮੈਂ ਨਹੀਂ ਕਦੇ ਅਜ਼ਮਾਈ, ਮੈਨੂੰ ਭਰੋਸਾ ਨਹੀਂ ਵੀ ਨਿਕਲੂਗੀ। ਜਿਹੜੇ ਪੈਸੇ ਥੋੜੇ ਬਹੁਤੇ ਨੇ ਉਹ ਵੀ ਜਾਂਦੇ ਲੱਗਣਗੇ। ਤੇ ਸਾਹਮਣੇ ਹੈਗੀ ਹੈਗੀ ਚਾਬੀਆਂ ਦੀ ਦੁਕਾਨ, ਚਾਬੀਆਂ ਬਣਾ ਲਓ, ਬੈਲਟਾਂ ਵਗੈਰਾ ਸਾਰਾ ਕੁਝ ਮਿਲਦਾ। ਤੇ ਇੱਧਰ ਬੱਚਿਆਂ ਦੇ ਜਨਮ ਦਿਨ ਤੇ ਐਂਟਰੀ ਕਰੀਏ। ਬਹੁਤ ਵੱਡਾ ਮਾਲ ਹੈ, ਸ਼ਾਪਿੰਗ ਮਾਲ ਬਹੁਤ ਵੱਡਾ। ਇੱਥੋਂ ਲੈਣੇ ਆ ਹੁਣ ਅਸੀਂ, ਦੇਖਦੇ ਹਾਂ ਕੀ ਲੈਣੇ ਆ। ਰੱਖ ਦੋ ਪੁੱਤ, ਵਿੱਚ ਰੱਖ ਦੂਗਾ। ਨਹੀਂ ਪੀਣਾ? ਚਲੋ ਸਹੀ ਹੈ ਭਾਜੀ, ਕੱਲ ਨੂੰ ਪੀ ਲੂੰਗੀ। ਅੱਛਾ ਜੀ, ਰਾਤ ਨਿਕਲ ਜੂਗੀ ਇਹਦੇ ਨਾਲ। ਕਿੰਨੀ ਸਿਆਣੀ ਕੁੜੀ ਹੈ, ਕੱਲ ਨੂੰ ਪੀਊਗੀ।
ਪਹਿਲਾਂ ਸ਼ੁਰੂ ਚ ਆਉਂਦੀਆਂ ਸਬਜ਼ੀਆਂ, ਪਾਸਤੇ, ਸੌਸਾਂ। ਕਿੱਥੇ? ਹਾਂ ਲੈ, ਆਪਾਂ ਨੂੰ ਇੱਕ ਆਂਟੀ ਲੱਭ ਗਈ। ਲੈ ਵੀ ਲੈ ਜਾਈਏ ਘਰ ਨੂੰ, ਆਪਣੇ ਘਰੇ ਹੈਗੀ ਇੱਕ। ਹਾਏ, ਬਾਹਾਂ ਡਰਾਉਣਗੀਆਂ ਰਾਤ ਨੂੰ ਭੂਤ ਵਰਗੀਆਂ ਜਿਹੜੀਆਂ। ਇੱਕ ਲੈ ਲਈਏ ਕੌਫੀ। ਸਟਰੋਂਗ ਨਹੀਂ ਲੈਂਦੇ, ਮਿਲਡ ਕਾਫੀ ਲੈਂਦੇ ਆ। ਮਿਲਡ ਕਾਫੀ ਥੋੜੀ ਵਧੀਆ ਹੁੰਦੀ ਆ। ਆਪਣੀ ਹੈਗੀ ਮਸ਼ੀਨ ਛੋਟੀ ਜੀ ਦੁਕਾਨ ਤੇ। ਲੈ ਲੈਂਦੇ ਕੌਫੀ। ਸਾਰੇ ਪਾਸੇ ਆਫਰਾਂ ਲੱਗੀਆਂ ਨੇ, ਪਰ ਆਫਰ ਦੀਂਹਦੀ ਤਾਂ ਕੁਛ ਨਹੀਂ ਹੈਗੀ ਰੈੱਡ ਅੱਖਰਾਂ ਦੇ ਵਿੱਚ। ਨਹੀਂ ਪੁੱਤ, ਸੌਸ ਕੀ ਕਰਨੀ, ਰੱਖ ਦੂਗਾ ਸਾਰਾ ਕੁਝ। ਆਪਾਂ ਨੇ ਬਸ ਉਹ ਲੈਣਾ ਜਿਹੜਾ ਸਮਾਨ, ਸੌਸ ਨਹੀਂ ਲੈਣੀ। ਇੱਕ ਬ੍ਰੈਡ ਲੈ ਲਈਏ। ਨਾ ਤੇ ਰੁਕ ਜਾ। ਆਹ ਬਰੋਡ ਲੈ ਲਈ ਇਹਦੇ। ਕਾਫੀ ਤਰ੍ਹਾਂ ਦੇ ਬ੍ਰੈਡ ਬਰੋਟ ਆਉਂਦੀਆਂ ਨੇ। ਬ੍ਰੈਡ ਵੀ ਆਉਂਦੇ ਆ, ਮਿੱਠੇ ਵੀ ਆਉਂਦੇ ਆ, ਫਿੱਕੇ ਵੀ ਆਉਂਦੇ ਆ, ਨਾਰਮਲ ਬ੍ਰੈਡ ਵੀ ਆਉਂਦੇ ਆ। ਆਪਾਂ ਲੈਣੇ ਆ ਆਹ ਵਾਲੇ। ਨਿੱਕਾ ਨਿੱਕਾ ਸਮਾਨ ਆ, 2-2 ਯੂਰੋ ਦਾ, 1-1 ਰੁਪਏ ਦੀ ਚੀਜ਼ ਆ, 1-1 ਰੁਪਏ ਦੀ ਨਿੱਕੀ ਨਿੱਕੀਆਂ ਡੱਬੀਆਂ। ਕਾਫੀ ਆਫਰਾਂ ਨੇ। ਬ੍ਰੈਡ ਲੈ ਲਏ ਨੇ ਬ੍ਰੇਕਫਾਸਟ ਲਈ, ਸਵੇਰ ਲਈ। ਮਹਿੰਗਾ ਸਮਾਨ ਹੁੰਦਾ ਕਰਕੇ ਮਾਲ ਦੇ ਵਿੱਚ, ਛੋਟੀਆਂ ਮਾਰਕੀਟਾਂ 'ਚ ਥੋੜਾ ਸਸਤਾ ਹੁੰਦਾ। ਆਹ ਹੈਗੀਆਂ 1-1 ਯੂਰੋ ਦੀਆਂ ਚੀਜ਼ਾਂ ਲੱਗੀਆਂ, ਜਿਵੇਂ ਆਹ ਹੋ ਗਿਆ ਫੋਟੋ ਫਰੇਮ ਲੱਗੇ ਹੋਏ 1-1 ਰੁਪਏ ਦੇ। ਫੋਟੋ ਫਰੇਮ ਹੋ ਗਿਆ, ਬਜਰੀ ਹੋ ਗਈ, ਜੇ ਫੁੱਲਾਂ 'ਚ ਪਾਉਣੀ ਆ ਤੁਸੀਂ, ਗਮਲਿਆਂ 'ਚ ਪਾਉਣੀ ਆ ਜਾਂ ਮੱਛੀਆਂ ਦੇ ਵਿੱਚ ਰੱਖਣੀ ਆ ਤੁਸੀਂ ਆਪਣੀਆਂ 'ਚ। ਆ ਬਰਫ਼ ਜਮਾਉਣ ਲਈ ਛੋਟੇ ਛੋਟੇ ਕਿਊਬਸ ਲਈ, ਰੋਟੀ ਵਾਲੇ ਡੱਬੇ, ਗਮਲਿਆਂ ਦੇ ਥੱਲੇ ਰੱਖਣ ਵਾਲੀ ਕਾਫੀ ਚੀਜ਼ਾਂ ਨਿੱਕੀਆਂ ਨਿੱਕੀਆਂ, ਜਿਵੇਂ ਹੁਣ ਆਹ ਨੇ ਇਲਾਇਚੀਆਂ ਲੌਂਗ ਪਾਉਣ ਲਈ ਛੋਟੇ ਛੋਟੇ ਡੱਬੇ 1-1 ਰੁਪਏ ਦੇ ਮਿਲਦੇ ਨੇ। ਆਹ ਮਿਸਤਰੀਆਂ ਦਾ ਸਮਾਨ ਆ ਗਿਆ, ਮਿਸਤਰੀਆਂ ਦਾ ਸਮਾਨ। ਇਦਾਂ ਦੀਆਂ ਚੀਜ਼ਾਂ ਆਪਾਂ ਨੂੰ ਕਾਫੀ ਨਿੱਕਾ ਨਿੱਕਾ ਸਮਾਨ ਆ ਜਿਹੜਾ ਮਿਲ ਜਾਂਦਾ 1 ਰੁਪਏ ਦਾ, 2 ਰੁਪਏ ਦਾ। ਤੇ ਆ ਗਈ ਮੈਡਮ, ਕੀ ਚੱਕ ਲਈ? ਅੱਛਾ। ਨਾ, ਤਾਂ ਆਪਣੇ ਘਰੇ ਹੈਗਾ ਇੱਕ, ਉਦਣ ਲੈ ਕੇ ਆਏ ਆ ਤੂੰ ਬੁਲਬੁਲੇ ਫੁਲਾਉਣ ਵਾਲਾ ਪੁੱਤ। ਇੱਕ ਆਪਣੇ ਹੈਗਾ। ਨਹੀਂ, ਕਿਉਂ ਨਹੀਂ ਹੈਗਾ? ਹੈਗਾ। ਪੀਜ਼ੇ ਵਾਲੀਆਂ ਟਰੇਆਂ ਪਈਆਂ, ਨਿੱਕੀਆਂ ਨਿੱਕੀਆਂ ਕਾਫੀ ਸਮਾਨ ਆ, 1-1, 2-2 ਰੁਪਏ ਦਾ। ਬੇਬੇ ਵੀ ਵਿਚਾਰੀ ਦੇਖਦੀ ਹੈਗੀ। ਚਲੋ। ਨਹੀਂ ਪੁੱਤ, ਰਹਿਣ ਦੇ, ਲੇਗੋ ਕੀ ਕਰਨੀ ਆ? ਆ ਜਹਾਜ਼ ਲੈ ਲੈ, ਲੈ ਫੜ। ਆ ਵੇ 2 ਰੁਪਈਆਂ ਚ ਜਹਾਜ਼।
2-2 ਐਰੋ ਦੇ ਤੁਹਾਨੂੰ ਆ ਪਾਉਣ ਵਾਲੇ ਆ, ਕੀ ਕਹਿੰਦੇ ਦੇ, ਸ਼ੈਂਪੂ, ਸਾਬਣ, ਰਬੜ ਬੈਂਡ, ਛੋਟੇ ਟੱਬ, ਇੱਦਾਂ ਦੀਆਂ ਚੀਜ਼ਾਂ। ਹਾਂਜੀ।
ਪਾਰਟੀ ਕਰ ਗਈ ਜੋ ਕੋਲੀ।
ਆਹ ਹੈਗਾ ਕਿਚਨ ਦੇ ਵਿੱਚ ਭਾਂਡੇ ਟੰਗਣ ਲਈ ਢੱਕਣ ਵਗੈਰਾ। ਕਾਫੀ ਹੈ ਨਿੱਕਾ ਨਿੱਕਾ ਸਮਾਨ ਜਿਹੜਾ ਆਪਾਂ ਲੈ ਸਕਦੇ ਹਾਂ। ਨਹੀਂ, ਆਪਾਂ ਨਹੀਂ ਫੋਨ ਲੈਣਾ ਪੁੱਤ ਜਵਾਕਾਂ ਨੂੰ। ਤੇ ਆਹ ਨਿਆਣਿਆਂ ਦੇ ਸਕੂਲਾਂ ਦਾ ਸਮਾਨ ਆ ਗਿਆ। ਖੇਡਾਂ ਪਈਆਂ ਨੇ, ਜਵਾਕਾਂ ਦਾ ਫੋਨ। ਹੁਣ ਇਹ ਸਾਰਿਆਂ ਦੀ ਅੰਮਾ ਜੀ ਆ, ਪਹਿਲਾਂ ਇਹੀ ਚੀਜ਼ਾਂ ਇਹਨੂੰ ਪਸੰਦ ਸੀਗੀਆਂ। ਚੱਲੀ ਆ ਜਾ ਪੁੱਤ ਵੀਰਾਂ ਲੈ ਕੇ। ਵਾਲ ਇੱਥੇ ਵੀ ਸਾਰਿਆਂ ਦੇ ਲੰਬੇ ਲੰਬੇ ਨੇ। ਪਿੱਛੇ ਉਹ ਕੁੜੀ ਦੇ ਵਾਲ ਕਿੰਨੇ ਸੋਹਣੇ। ਨਹੀਂ, ਲੇਗੋ ਨਹੀਂ ਲੈਣੀ ਪੁੱਤ, ਜਦੋਂ ਆਪਾਂ ਨੇ ਘਰ ਨਵਾਂ ਲੈ ਲਿਆ।
ਲੈ ਲਓ, ਲੈ ਲਓ, ਉਹ ਤਾਂ ਕਿਤੇ ਹੋਣਾ ਨਹੀਂ।
ਆ ਕਿਉਂ ਹੋਣਾ ਨਹੀਂ? ਹੁਣ ਆਪਾਂ ਘਰ ਨਵਾਂ ਘਰ ਲਵਾਂਗੇ ਨਹੀਂ। ਨਿਆਣਿਆਂ ਨਾਲ ਆਉਣਾ ਔਖਾ ਹੋ ਜਾਂਦਾ। ਮੈਡਮ ਜੀ ਬਹੁਤ ਕੁਛ ਫਰਮਾਇਸ਼ਾਂ ਕਰਦੇ ਨੇ। ਆਹੋ, ਡੱਬੇ ਚੱਕੋ, ਫਿਰ ਘਰ ਲਵਾਂਗੇ, ਫਿਰ ਸਮਾਨ ਲੈ ਕੇ ਜਾਵਾਂਗੇ। ਇੱਧਰ ਨਹੀਂ ਜਾਣਾ ਨਾ, ਤਾਂ ਕੀ ਲੈਣਾ ਪੁੱਤ, ਇੱਧਰੋਂ ਇੱਧਰ ਜਾਣਾ। ਇੱਧਰ ਹੈਗਾ ਮੀਟ ਦਾ ਸੈਕਸ਼ਨ, ਸਾਰੇ ਪਾਸੇ ਮੀਟ ਹੋ ਗਿਆ, ਚੀਜ਼ ਹੋ ਗਿਆ, ਪੀਜ਼ੇ ਪਏ ਨੇ। ਵੀਡੀਓ ਵਾਹਵਾ ਵੱਡੀ ਨਹੀਂ ਕਰਦੇ ਹੈਗੇ, ਛੋਟੀ ਛੋਟੀ ਬਣਾਉਣੇ ਆ। ਤੇ ਚਲੋ ਜਿਹੜਾ ਸਮਾਨ ਚੱਕੀਏ ਤੇ ਲੈ ਕੇ ਨਿਕਲੀਏ ਜੀ। ਥੋੜਾ ਪਾਪਾ ਨੂੰ ਮਿਸ ਕਰਦੇ ਆ, ਕਿਉਂਕਿ ਜਿੱਥੇ ਉਹਨਾਂ ਨੇ ਸਮਾਨ ਢੋਣਾ ਸੀ ਉੱਥੇ ਮੈਨੂੰ ਲੈ ਜਾਣਾ ਪੈਂਦਾ ਚੱਕ ਚੱਕ ਕੇ। ਆਹ ਹੈਗਾ ਆਪਣਾ ਟੀਫ ਕੋਲ ਦਾ ਸਮਾਨ, ਜਿਹੜਾ ਆਪਣੇ ਕਹਿੰਦੇ ਹੁੰਦੇ ਨੇ ਮਟਰ ਆ ਗਏ, ਕੱਢੇ ਕਢਾਏ ਸਾਰਾ ਸਮਾਨ ਆ ਜਿਹੜਾ, ਕੱਟੀਆਂ ਸਬਜ਼ੀਆਂ, ਗਾਜਰਾਂ ਮਿਕਸ, ਮਟਰ ਗਾਜਰ। ਥੋੜ੍ਹੀਆਂ ਜਿਹੀ ਬਣਦੀਆਂ ਹਾਰਡ ਨਹੀਂ ਗੀਆਂ, ਕਿਉਂਕਿ ਫਰਿੱਜ 'ਚ ਪਈਆਂ ਕਾਫੀ, ਕੀ ਪਤਾ ਕਦੋਂ ਦੀਆਂ ਪਈਆਂ ਨੇ। ਥੋੜ੍ਹੀਆਂ ਜਿਹੀਆਂ ਰਿੱਝਦੀਆਂ ਔਖੀਆਂ ਨੇ ਇਹ ਚੀਜ਼ਾਂ। ਹਾਏ ਹਾਏ, ਬੋਤਲ ਕਿੰਨੀ ਸੋਹਣੀ ਆ। ਆਹ ਲੈ ਲਓ, ਪੂਰਾ ਪੂਰਾ ਪੀ ਲਵਾਂਗੇ। ਬੀਅਰ ਨਹੀਂ ਪਤਾ, ਉਹ ਆ ਵਿਸਕੀ ਆ, ਨਾਲ ਵਿਸਕੀ ਲਿਖਿਆ ਹੋਇਆ ਨਾ, ਗੋਲਡਨ ਸ਼ੂਏ ਵਿਸਕੀ। ਬੂਟ ਬਣਿਆ ਹੋਇਆ, ਕਿੰਨਾ ਸੋਹਣਾ। ਨਵੀਆਂ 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 ਬੋਤਲਾਂ ਆਉਂਦੀਆਂ ਨੇ ਕਿ ਬੰਦਿਆਂ ਨੂੰ ਸੋਹਣੀਆਂ ਲੱਗਣ ਤੇ ਉਹ ਪੀਣ। ਅਨਾਹਤ ਨਾ ਪੁੱਤ, ਇੱਥੋਂ ਲੈਣੀ ਆਪਾਂ ਕੋਈ ਚੀਜ਼, ਵੋਡਕਾ ਤਾਂ ਨਹੀਂ ਲੈਣਾ। ਅਨਮੋਲ, ਆਹ ਦੇ ਲੱਗਿਆ ਹੋਇਆ ਆਫਰ ਤੇ 599 ਫਿਰ ਸਿਸ਼ਤਾ ਵਾ। ਪੁੱਤ ਦੇਖ ਤਾਂ ਲੈ, ਇਹੀ ਹੁੰਦਾ ਆਪਣੇ ਦੁਕਾਨ ਤੇ। ਆ ਸਾਰੇ ਪਾਸੇ 8 ਯੂਰੋ ਦਾ ਮਿਲਦਾ। ਲੈ ਲਈਏ? ਹੈਗਾ ਥੋੜਾ ਬਹੁਤਾ ਹੀ ਹੋਊਗਾ, ਇੱਕ ਥੋੜੀ ਲੈ ਲੈਨੇ ਆਂਗੇ, ਬੋਤਲ ਲੱਗੀ ਆ। ਚਲੋ ਜੀ।
ਆਫਰ ਤੇ ਲੱਗਿਆ ਵੋਦਕਾ, ਲੈ ਲਈਏ ਥੋੜਾ ਜਿਹਾ ਲਾਹਾ ਲੈ ਲਈਏ ਕਿਸੇ ਚੀਜ਼ ਦਾ ਜਦੋਂ ਆਈ ਆ, ਕਿਉਂਕਿ ਥੋੜਾ ਟਾਈਮ ਲੱਗ ਜਾਂਦਾ, ਇੱਧਰ ਨੂੰ ਆਇਆ ਨਹੀਂ ਜਾਂਦਾ ਕਰਕੇ ਵੀ ਕੀ ਲੈਣਾ ਤਾਂ ਕੁਛ ਹੈ ਨਹੀਂ। ਹੁਣ ਲੈਣੀ ਆਪਾਂ ਬੀਅਰ। ਰੁਕ ਜਾ ਪੁੱਤ, ਇੱਥੇ ਖੜ ਜਾ। ਇਹ ਆ ਗਿਆ ਦੁੱਧ। ਮੈਂ ਦੇਖਣਾ ਵਾ ਕਕਾਓ ਜੀ, ਅਸੀਂ ਲੈਣਾ ਵਾ ਕਕਾਓ ਕਿਉਂਕਿ ਨਿਆਣੇ ਪੀਂਦੇ ਨੇ, ਉਹਦੇ ਕਰਕੇ। ਦੋਨੋਂ ਲੈ ਲੂਗਾ, ਆ ਵੀ ਲੈ ਲੂਗਾ, ਆ ਵੀ ਲੈ ਲੂਗਾ। ਕਕਾਓ ਲੈ ਲਿਆ। ਅੱਛਾ, ਚੱਕ ਵੀ ਲਿਆ। ਉੱਥੇ ਥੱਲੇ ਰੱਖ ਦੂਗਾ, ਹੇਠਾਂ ਰੱਖ ਦੂਗਾ। ਹਾਂਜੀ, ਏਦਾਂ। ਕਿਹੜਾ ਸਿਆਣਾ ਪੁੱਤ ਆ ਮੇਰਾ। ਮੇਰਾ ਹੀ ਪੁੱਤ ਇੰਨਾ ਸਿਆਣਾ ਕਿ ਸਾਰਿਆਂ ਦੇ ਇੰਨੇ ਸਿਆਣੇ ਨੇ? ਇਹ ਵੀ ਦੱਸਿਓ ਜ਼ਰੂਰ ਕਮੈਂਟਾਂ 'ਚ ਵੀ ਸਾਰੇ ਇੰਨੇ ਸਿਆਣੇ ਜਵਾਕ ਨੇ ਜਾਂ ਮੇਰੀ ਇਕੱਲੇ ਦੀ ਸਿਆਣੀ ਆ। ਆਪਾਂ ਨਾਪੀਆਂ ਨਹੀਂ ਲਾਉਂਦੇ ਗੇ ਨਾ ਜੀ। ਹੁਣ ਅਨਾਹਤ ਸਿਆਣੀ ਹੋ ਗਈ, ਹੁਣ ਨਹੀਂ ਨਾਪੀ ਲਾਉਂਦੀ। ਕਿੱਧਰ ਨੂੰ? ਇੱਧਰ ਜੀ ਆ ਜਾਓ ਜੀ। ਉਹ ਦੋ ਜੋੜੀ ਖੜੀ ਹੈਗੀ ਰਾਮ ਸ਼ਾਮ ਦੀ, ਉਦਾਂ ਘੁਲਦੇ ਨੇ ਤੇ ਹਜੇ ਕੰਮਾਂ ਨੂੰ ਦੋਨੇ ਇਕੱਠੇ ਹੋ ਜਾਂਦੇ ਆ। ਆ ਜਾਓ। ਨਹੀਂ ਪੁੱਤ, ਕੀ ਲੈਣੇ ਹੈਗੇ, ਆ ਜਾਓ। ਨਹੀਂ ਲੈਣਾ, ਇਹ ਵੀ ਰੱਖ ਦੂਗਾ। ਦੇਖ ਲਓ ਨਾ, ਕੁੜੀ ਨੇ ਚੱਕ ਲਿਆ ਤਾਂ ਮੈਂ ਕੁਛ ਨਹੀਂ ਕਿਹਾ, ਮੁੰਡਿਆਂ ਨੇ ਚੱਕਿਆ ਤਾਂ ਮੈਂ ਬੋਲੀ ਆ ਤੇ ਰੱਖ ਕੇ ਆ ਗਏ। ਲੈ ਅਰਮਾਨ, ਤੂੰ ਵੀ ਲੈ ਪੁੱਤ। ਤੂੰ ਨਹੀਂ ਲੈਣਾ? ਕਿੱਡਾ ਸਿਆਣਾ ਪੁੱਤ। ਅੱਧਾ ਅੱਧਾ ਕਰ ਲੂੰਗੇ, ਚੰਗਾ। ਕਹਿੰਦੇ ਨੇ ਧੀਆਂ ਦੀ ਮੰਨਦੇ ਨਹੀਂ ਗਿਆ। ਦੇਖ ਲਓ, ਮਨਾ ਲੈਂਦੀ ਹੈ ਧੱਕੇ ਨਾਲ ਜਦੋਂ ਲੜ ਕੇ ਜਲੂਸ ਕੱਢਦੀ ਆ। ਮੇਰੀ ਫੋਟੋ ਖਿੱਚ ਦੇ, ਖਿੱਚ ਮੇਰੀ ਫੋਟੋ ਤੇ ਬਟੂਏ 'ਚ ਪਾ ਦੇ। ਹੈਂ ਓਏ, ਤੁਸੀਂ ਲੜ ਕੇ ਤੋੜ ਹੀ ਨਾ ਦਿਓ। ਅਨਾਹਤ, ਹਾਂਜੀ, ਟਿਕ। ਚਲੋ।
ਮਾਂ ਕਿੱਥੇ?
ਬੀਰਾਂ ਕਿੱਥੇ ਲੈਣੀਆਂ ਨੇ?
ਵੀ ਉਹਦੇ ਮੂੰਹ।
ਆਪੇ ਕਿੱਥੇ ਹੁਣ ਆਪਾਂ ਨੂੰ ਜਾਣਾ ਪੈਣਾ। ਉਹ ਕਿੱਥੇ ਚੱਕ ਲੂ ਬੀਅਰ? ਇੱਕ ਤਾਂ ਚੱਕੀ ਨਹੀਂ ਜਾਂਦੀ ਉਹ ਤੋਂ। ਉਹ ਫਿਰ ਉੱਧਰ। ਅਨਾਹਤ, ਰੁਕ ਜਾ ਪੁੱਤ। ਅਨਾਹਤ, ਰੁਕ ਜਾ, ਵੇਟ ਕਰ ਲਾ। ਹਾਂ ਓਏ, ਆ ਵੀ ਤੇਰੀ ਫੋਟੋ ਲੱਗੀ। ਆ ਦੇ, ਆ ਜਾ, ਆ ਜਾ। ਤੂੰ ਕੀ ਲੈਣਾ? ਬੀਰਾਂ ਦਾ ਨੰਬਰ ਪੜ੍ਹ ਕੇ ਆ ਜਾ। ਅਨਮੋਲ ਲੱਭ ਗਈ?
ਵੀਰ ਹੈ ਨਹੀਂ।
ਆਹ ਵੀ ਪਈਆਂ, ਲੱਭ ਗਈਆਂ?
ਨਹੀਂ, ਐਨਰਜੀ ਹੈ ਨਹੀਂ। ਲੈ ਚਲੋ।
ਕਿ ਲੈਣੀ ਕਿਹੜੀ ਆ? ਪਾਪਾ ਨੂੰ ਦੱਸ ਦੇ ਵੀ ਇਹ ਬੀਰਾਂ ਮੰਗਦਾ।
ਬੀਰਾਂ ਨਹੀਂ।
ਨਹੀਂ, ਅਸੀਂ ਐਨਰਜੀ ਸਾਡੇ ਚ ਬਹੁਤ ਆ ਜਾ।
ਐਨਰਜੀ ਤੋਂ ਵੀ ਬਿਨਾਂ ਹੀ ਆ।
ਨਹੀਂ, ਆਪਾਂ ਨੀ ਲੈਣਾ ਐਨਰਜੀ, ਕੀ ਕਰਨੀ ਐ ਇੰਨੀ ਐਨਰਜੀ ਭਰ ਕੇ? ਤੂੰ ਭਾਂਡੇ ਧੋਣੇ ਨੇ। ਭਾਂਡਿਆਂ ਲਈ ਇੰਨੀ ਕੁ ਐਨਰਜੀ ਇਨਫ ਹੈਗੀ ਜਿੰਨੀ ਕੁ ਤੇਰੇ 'ਚ ਹੈਗੀ ਆ। ਪੁੱਛ ਕੇ ਦੇਖਦੇ ਆ, ਆ ਜਾ ਮੈਂ ਪੁੱਛ ਲੈਂਦੀ ਆ। ਬਿਟ ਬਰਗਰ ਹੈਗੀ ਹੈਗੀ? ਬਿਟ ਬਰਗਰ ਹੈਗੀ ਆ? ਚਲੋ ਜੀ, ਲੈਂਦੇ ਹਾਂ ਸਮਾਨ ਤੇ ਫਿਰ ਦਿਖਾਉਂਦੇ ਆਂਗੇ ਬੀਰਾਂ ਮਿਲਦੀਆਂ ਜਾਂ ਨਹੀਂ, ਪੁੱਛ ਲਈਏ ਮਾੜਾ ਜਿਹਾ। ਨਿਆਣੇ ਥੋੜ੍ਹਾ ਜਿਹਾ ਸ਼ਰਮ ਮੰਨਦੇ ਨੇ ਕਿ ਮੂੰਹ ਨਹੀਂ ਹਿਲਾਉਣਾ ਚਾਹੀਦਾ, ਪਰ ਪੁੱਛ ਲੈਣੀ ਚਾਹੀਦੀ ਹੈ ਜਿਹੜੀ ਚੀਜ਼ ਨਹੀਂ ਹੁੰਦੀ ਦਿਖਦੀ ਹੈ ਨਾ, ਤਾਂ ਮੈਂ ਪੁੱਛ ਕੇ ਦੇਖਦੀ ਹਾਂ। ਇੱਕ ਬਹੁਤ ਹੁੰਦੀ ਆ ਆਈਸਕ੍ਰੀਮ। ਇਹ ਤਿੰਨ ਹੋ ਗਈਆਂ, ਇੱਕ, ਦੋ, ਤਿੰਨ। ਅਨਾਹਤ ਇੱਕ ਰੱਖ ਕੇ ਆਊਗਾ। ਇਹ ਕੀ ਆ? ਮੋਢੇ ਕਿਹਨੇ ਚੜਾਉਣੇ ਸਿਖਾਏ ਆ? ਪਤਾ ਨਹੀਂ ਕਿਹਨੇ ਚੜਾਉਣੇ ਸਿਖਾਏ ਆ।
ਪਤਾ ਨਹੀਂ।
ਆ ਰੱਖ ਲਿਆ, ਆ ਰੱਖਿਆ ਉਹ ਇੱਕ, ਇਹਨੇ ਨਹੀਂ ਲੈਣੀ।
ਇਹ ਖਾ।
ਇੰਨੀਆਂ ਕੌਣ ਖਾਊਗਾ?
ਖਾਣਾ।
ਘਰੇ ਔਖੇ ਸੌਖੇ ਖਾ ਲਾਂਗੇ। ਚਲੋ ਜੀ, ਆ ਗਏ ਕਾਸੇ ਤੇ, ਕਰਵਾਈਏ ਕਾਸਾ। ਸਮਾਨ ਤਾਂ ਥੋੜਾ ਹੀ ਹੈਗਾ। ਲੈ ਲਿਆ ਸਮਾਨ। ਹੋ ਗਏ ਜੀ, ਰੇਹੜੀ ਭਰੀ ਨਹੀਂ ਹੈਗੀ। ਲਿਆ ਸੀ 40 ਯੂਰੋ ਦਾ ਸਮਾਨ, 40, 41 ਯੂਰੋ ਦਾ।
ਖਾਧਾ ਪੀਤਾ।
ਖਾਧਾ ਪੀਤਾ, ਚਲੀਏ। ਇਹ ਮੇਰੀ ਨਿੱਕੀ ਜਿਹੀ ਹੈਗੀ ਚਿੜੀ, ਇਹ ਬੜਾ ਦੁਖੀ ਕਰਦੀ ਆ, ਆਹ ਵੀ ਲੈ ਦੇ, ਆਹ ਵੀ ਲੈ ਦੇ। ਇਹਦੇ ਨਾਲ ਆ ਕੇ ਦੁਕਾਨ ਮਾਰਕੀਟ ਦੇ ਵਿੱਚ ਬੰਦਾ ਫਸ ਜਾਂਦਾ ਤੇ ਹੱਥ ਜੋੜ ਜੋੜ ਕੇ ਫਿਰ ਮਿੰਨਤਾਂ ਕਰਦੀ ਆ ਵੀ ਮੈਨੂੰ ਲੈ ਦਿਓ। ਜਿਹਨੂੰ ਨਹੀਂ ਵੀ ਪਤਾ ਲੱਗਦਾ ਵੀ ਹਾਂ ਇਹ ਕੀ ਕਹਿੰਦੀ ਆ, ਉਹਨੂੰ ਵੀ ਪਤਾ ਲੱਗਦਾ ਵੀ ਹੱਥ ਜੋੜਦੀ ਆ ਤਾਂ ਕੁਛ ਮੰਗਦੀ ਆ। ਹਾਂਜੀ। ਹਾਂ, ਬੂਟਿਆਂ ਤੇ ਕੀ ਹੋਇਆ? ਨਿਕਲੀਏ ਬਾਹਰ। ਤੇ ਅੱਜ ਦੀ ਵੀਡੀਓ ਇੰਨੀ ਕੁ, ਮਿਲਦੇ ਆ ਗਾਂਹ। ਅੱਜ ਬੱਚਿਆਂ ਦੇ ਨਾਲ ਖਾਣਾ ਪੀਣਾ ਤੇ ਸ਼ਾਪਿੰਗ ਹੋ ਗਈ ਸਾਡੀ ਪੂਰੀ। ਬੀਅਰ ਤਾਂ ਨਹੀਂ ਮਿਲੀ, ਚਲੋ ਵੋਦਕੇ ਨਾਲ ਹੀ ਕੰਮ ਚਲਾਵਾਂਗੇ। ਇੱਧਰ, ਇੱਧਰ, ਇੱਧਰ। ਬੀਅਰ ਨਹੀਂ ਮਿਲੀ ਤੇ ਅੱਜ ਫਿਰ ਵੋਦਕੇ ਨਾਲ ਹੀ ਟਾਈਮ ਪਾਸ ਹੋਊਗਾ। ਇਹ ਘੁੱਟ ਘੁੱਟ ਪੀ ਲਾਂਗੇ। ਅਨਾਹਤ ਰੁਕ ਜਾ ਪੁੱਤ। ਕਿਤੋਂ ਆਫਰ ਲੱਗੀ ਹੁੰਦੀ ਹੈ ਤਾਂ ਫਿਰ ਆਪਾਂ ਦੁਕਾਨ ਦਾ ਸਮਾਨ, ਰੈਸਟੋਰੈਂਟ ਦਾ ਸਮਾਨ ਲੈ ਲੈਂਦੇ ਹਾਂ। ਚਲੋ ਜੀ, ਬੀਅਰ ਜਿਹੜੀ ਨੂੰ ਆਏ ਸੀਗੇ ਉਹ ਤਾਂ ਨਹੀਂ ਮਿਲੀ, ਉਹ ਹੋਰ ਮਾਰਕੀਟ ਚੋਂ ਲਵਾਂਗੇ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੇਅਰ, ਲਾਈਕ ਵੀ ਕਰਿਓ। ਤਾਂ ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ।